ਅੱਜ ਦੀ ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਸਭ ਤੋਂ ਗੁਜ਼ਾਰਿਸ਼ ਹੈ ਕਿ ਅਗਰ ਤੁਸੀਂ ਇਸ ਚੈਨਲ ਤੇ ਪਹਿਲੀ ਵਾਰ ਆਏ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਕਿਉਂਕਿ ਤੁਹਾਨੂੰ ਇਸ ਚੈਨਲ ਤੇ ਨਈ-ਨਈ ਪੰਜਾਬੀ ਕਹਾਣੀਆਂ ਸੁਣਨ ਨੂੰ ਮਿਲਣਗੀਆਂ। ਗੱਲ ਬਹੁਤ ਹੀ ਪੁਰਾਣੀ ਹੈ। ਇੱਕ ਰਾਜਾ ਸੀ, ਉਹ ਬੜਾ ਹੀ ਨਿਰਦਈ ਸੀਗਾ। ਉਹ ਲੋਕਾਂ ਨੂੰ ਬੜਾ ਸਤਾਉਂਦਾ, ਲੋਕ ਉਸ ਤੋਂ ਬੜੇ ਦੁਖੀ ਰਹਿੰਦੇ ਸੀ। ਉਹਦੇ ਮਨ ਵਿੱਚ ਜੋ ਆਂਦਾ, ਉਹ ਉਹੀ ਕਰਦਾ ਸੀ। ਆਪਣੇ ਵਹਿਮ ਤੇ ਮਨਮਰਜ਼ੀ ਨਾਲ ਉਹਨੇ ਕਈ ਘਰ ਉਜਾੜਤੇ। ਅਗਰ ਉਹਨੂੰ ਵਹਿਮ ਹੋ ਜਾਂਦਾ ਕਿ ਕੋਈ ਆਦਮੀ ਠੀਕ ਨਹੀਂ ਹੈ, ਉਹ ਜਾਂ ਤੇ ਉਹਦੇ ਹੱਥ ਪੈਰ ਕਟਵਾ ਦਿੰਦਾ ਜਾਂ ਫਿਰ ਉਹਨੂੰ ਸੂਲੀ ਤੇ ਚੜ੍ਹਾ ਦਿੰਦਾ। ਇਸ ਤਰ੍ਹਾਂ ਉਹਨੇ ਵਹਿਮ ਵਿੱਚ ਪੈ ਕੇ ਕਈ ਲੋਕਾਂ ਨੂੰ ਫਾਂਸੀ ਤੇ ਲਟਕਾਤਾ, ਕਈਆਂ ਨੂੰ ਸੂਲੀ ਤੇ ਚੜ੍ਹਾਤਾ, ਕਿਸੇ ਦੇ ਹੱਥ ਪੈਰ ਵੱਢਤੇ, ਕਿਸੇ ਨੂੰ ਉਮਰ ਕੈਦ ਦੀ ਸਜ਼ਾ ਦੇਤੀ ਜਾਂ ਫਿਰ ਕਿਸੇ ਨੂੰ ਦੇਸ਼ ਨਿਕਾਲਾ ਦੇਤਾ ਤੇ ਕਿਸੇ ਕਿਸੇ ਦਾ ਤੇ ਉਹਨੇ ਪੂਰਾ ਟੱਬਰ ਹੀ ਕੋਹਲੂ ਵਿੱਚ ਪਿਸਵਾ ਦਿੱਤਾ। ਸਾਰੀ ਪ੍ਰਜਾ ਉਹਦੇ ਤੋਂ ਡਰੀ ਸਹਿਮੀ ਹੋਈ ਰਹਿੰਦੀ ਸੀ। ਪਰਮਾਤਮਾ ਦੀ ਇੱਛਾ ਐਸੀ ਹੋਈ ਕਿ ਇੱਕ ਦਿਨ ਰਾਜਾ ਸਵੇਰੇ ਸਵੇਰੇ ਉੱਠਿਆ, ਆਪਣੇ ਬਗੀਚੇ ਵਿੱਚ ਉਹ ਸੈਰ ਕਰਨ ਵਾਸਤੇ ਚਲਾ ਗਿਆ। ਬਗੀਚਾ ਮਹਿਲ ਦੇ ਕੋਲ ਹੀ ਸੀਗਾ। ਉਹਨੇ ਦੇਖਿਆ ਕਿ ਪੱਛਮ ਦਿਸ਼ਾ ਦੀ ਤਰਫੋਂ ਚਾਰ ਹੰਸ ਆਏ ਤੇ ਆ ਕੇ ਉਹਦੇ ਮਹਿਲ ਤੇ ਬਹਿ ਗਏ। ਰਾਜਾ ਦਾ ਮਨ ਹੋਇਆ ਕਿ ਉਹਨਾਂ ਨੂੰ ਕਰੀਬ ਤੋਂ ਜਾ ਕੇ ਦੇਖੇ। ਉਹ ਮਹਿਲ ਦੇ ਕਰੀਬ ਆ ਕੇ ਖੜ੍ਹਾ ਹੋ ਗਿਆ ਤੇ ਉਹ ਹੰਸਾਂ ਨੂੰ ਦੇਖਣ ਲੱਗਿਆ। ਇੰਨੇ ਵਿੱਚ ਰਾਜਾ ਨੇ ਕੀ ਦੇਖਿਆ ਕਿ ਹੰਸਾਂ ਵਿੱਚੋਂ ਇੱਕ ਆਦਮੀ ਦੀ ਆਵਾਜ਼ ਵਿੱਚ ਕਹਿਣ ਲੱਗਾ, "ਇੱਥੇ ਹੈ ਪਰ ਉੱਥੇ ਨਹੀਂ ਹੈ।" ਦੂਸਰੇ ਹੰਸ ਨੇ ਕਿਹਾ, "ਉੱਥੇ ਹੈ ਪਰ ਇੱਥੇ ਨਹੀਂ ਹੈ।" ਤੀਜਾ ਕਹਿੰਦਾ, "ਇੱਥੇ ਵੀ ਨਹੀਂ ਹੈ ਤੇ ਉੱਥੇ ਵੀ ਨਹੀਂ ਹੈ।" ਤੇ ਆਖਿਰ ਵਿੱਚ ਉਹ ਚੌਥਾ ਹੰਸ ਬੋਲਿਆ, "ਇੱਥੇ ਵੀ ਹੈ ਤੇ ਉੱਥੇ ਵੀ ਹੈ।" ਰਾਜਾ ਉਹਨਾਂ ਦੀ ਗੱਲਾਂ ਸੁਣ ਕੇ ਬੜਾ ਹੀ ਪਰੇਸ਼ਾਨ ਹੋ ਗਿਆ। ਇੰਨੀ ਗੱਲਾਂ ਕਰਕੇ ਉਹ ਹੰਸ ਉੱਡ ਗਏ। ਰਾਜਾ ਆਪਣੇ ਮਹਿਲ ਵਿੱਚ ਵਾਪਿਸ ਆਇਆ, ਪਰ ਉਹਨੂੰ ਚੈਨ ਨਹੀਂ ਆ ਰਿਹਾ ਸੀ। ਹੰਸਾਂ ਦੀ ਗੱਲਾਂ ਉਹਨੂੰ ਪਰੇਸ਼ਾਨ ਕਰ ਰਹੀ ਸੀ। ਉਹਨੇ ਫੌਰਨ ਆਪਣੇ ਵਜ਼ੀਰ ਨੂੰ ਬੁਲਵਾਇਆ। ਵਜ਼ੀਰ ਨੱਸਦਾ ਹੋਇਆ ਆਇਆ ਤੇ ਆਂਦੇ ਉਹ ਕਹਿਣ ਲੱਗਿਆ, "ਦੱਸੋ ਮਹਾਰਾਜ, ਮੇਰੇ ਲਈ ਕੀ ਹੁਕਮ ਹੈ?" ਰਾਜਾ ਬੜਾ ਹੀ ਪਰੇਸ਼ਾਨ ਸੀ। ਉਹਨੇ ਵਜ਼ੀਰ ਨੂੰ ਸਾਰੀ ਗੱਲ ਦੱਸੀ ਕਿ ਕਿਸ ਤਰ੍ਹਾਂ ਚਾਰ ਹੰਸ ਆ ਕੇ ਮਹਿਲ ਤੇ ਬਹਿ ਗਏ ਤੇ ਉਹਨਾਂ ਨੇ ਇਹ ਇਹ ਗੱਲਾਂ ਕਹੀਆਂ ਹੈ। ਮੈਨੂੰ ਸਮਝਾਓ ਕਿ ਇਨ੍ਹਾਂ ਗੱਲਾਂ ਦਾ ਕੀ ਮਤਲਬ ਹੈ। ਹੁਣ ਵਜ਼ੀਰ ਵੀ ਬੜੀ ਹੀ ਦੁਵਿਧਾ ਵਿੱਚ ਪੈ ਗਿਆ। ਉਹਨੂੰ ਕੁਝ ਸਮਝ ਨਹੀਂ ਆ ਰਿਹਾ ਸੀ। ਉਹ ਬੇਚਾਰਾ ਰਾਜਾ ਨੂੰ ਕੀ ਦੱਸਦਾ। ਵਜ਼ੀਰ ਕੁਝ ਦੇਰ ਤੱਕ ਸੋਚ ਵਿਚਾਰ ਕਰਦਾ ਰਿਹਾ, ਫਿਰ ਆਖਰ ਵਿੱਚ ਕਹਿੰਦਾ, "ਹਜ਼ੂਰ, ਇਨ੍ਹਾਂ ਗੱਲਾਂ ਦਾ ਅਰਥ ਤੇ ਪੰਡਤ ਜੀ ਦੱਸ ਸਕਦੇ ਨੇ। ਉਹ ਆਪਣੀ ਵਿੱਦਿਆ ਦੇ ਬਲ ਤੇ ਇਨ੍ਹਾਂ ਗੱਲਾਂ ਦਾ ਭਾਵ ਤੁਹਾਨੂੰ ਸਮਝਾ ਸਕਦੇ ਨੇ। ਮੈਂ ਅੱਜ ਹੀ ਪੰਡਤ ਜੀ ਨੂੰ ਬੁਲਾ ਕੇ ਤੁਹਾਡੇ ਸਾਹਮਣੇ ਪੇਸ਼ ਕਰਦਾ ਵਾਂ।" ਇਹ ਕਹਿ ਕੇ ਵਜ਼ੀਰ ਨੇ ਆਪਣੀ ਜਾਨ ਬਚਾ ਲਈ।
ਰਾਜ ਦਰਬਾਰ ਸਜ ਗਿਆ। ਪੰਡਤ ਜੀ ਨੂੰ ਬੁਲਾਇਆ ਗਿਆ। ਵਜ਼ੀਰ ਨੇ ਸਾਰੇ ਦਰਬਾਰ ਦੇ ਸਾਹਮਣੇ ਉਸ ਘਟਨਾ ਦੇ ਬਾਰੇ ਦੱਸਿਆ ਜੋ ਰਾਜਾ ਦੇ ਨਾਲ ਘਟੀ ਸੀਗੀ। ਪੰਡਤ ਜੀ ਨੂੰ ਕਿਹਾ ਗਿਆ ਕਿ ਉਹ ਆਪਣੀ ਵਿੱਦਿਆ ਨਾਲ ਦੇਖ ਕੇ ਦੱਸਣ ਕਿ ਇਨ ਸਭ ਗੱਲਾਂ ਦਾ ਕੀ ਭਾਵ ਹੈ, ਸਾਰਾ ਕੁਝ ਸਾਫ਼-ਸਾਫ਼ ਸਮਝਾਏ ਕਿ ਇਹ ਅੱਛੇ ਸੰਕੇਤ ਨੇ ਜਾਂ ਬੁਰੇ। ਪੰਡਤ ਜੀ ਨੇ ਆਪਣੀ ਸਾਰੀ ਪੁਸਤਕਾਂ ਦੇਖੀਆਂ, ਬੜੇ ਹੀ ਯਤਨ ਕੀਤੇ, ਪਰ ਇਨ ਸਭ ਗੱਲਾਂ ਦਾ ਅਰਥ ਉਹ ਨਾ ਜਾਣ ਸਕੇ। ਡਰਦੇ ਡਰਦੇ ਉਹ ਰਾਜਾ ਨੂੰ ਕਹਿਣ ਲੱਗੇ, "ਮਹਾਰਾਜ, ਇਸ ਕੰਮ ਦੇ ਵਾਸਤੇ ਮੈਨੂੰ ਥੋੜ੍ਹਾ ਵਕਤ ਚਾਹੀਦਾ ਹੈ।" ਰਾਜਾ ਨੇ ਪੰਡਤ ਨੂੰ ਕਿਹਾ, "ਠੀਕ ਹੈ, ਮੈਂ ਤੈਨੂੰ ਇੱਕ ਮਹੀਨੇ ਦਾ ਵਕਤ ਦਿੰਦਾ ਵਾਂ। ਇੱਕ ਮਹੀਨੇ ਦੇ ਅੰਦਰ ਅੰਦਰ ਮੈਨੂੰ ਇਨ ਸਵਾਲਾਂ ਦਾ ਜਵਾਬ ਚਾਹੀਦਾ ਹੈ। ਅਗਰ ਤੂੰ ਐਸਾ ਨਾ ਕਰ ਸਕਿਆ ਤੇ ਤੇਰੇ ਸਾਰੇ ਪਰਿਵਾਰ ਸਮੇਤ ਤੈਨੂੰ ਮ੍ਰਿਤੂ ਦੰਡ ਦਿੱਤਾ ਜਾਏਗਾ।" ਇਹ ਸੁਣ ਕੇ ਪੰਡਤ ਜੀ ਚਿੰਤਾ ਵਿੱਚ ਪੈ ਗਏ ਤੇ ਆਪਣੇ ਘਰ ਵਾਪਸ ਆਏ। ਪੰਡਤ ਦੀ ਪਤਨੀ ਨੇ ਪੁੱਛਿਆ ਤੇ ਪੰਡਤ ਨੇ ਉਹਨੂੰ ਸਾਰੀ ਗੱਲ ਦੱਸਤੀ। ਉਹਦੀ ਪਤਨੀ ਵੀ ਹੁਣ ਦੁਖੀ ਹੋ ਗਈ। 4-5 ਦਿਨ ਤੱਕ ਪੰਡਤ ਜੀ ਘਰ ਬਹਿ ਕੇ ਹੀ ਇਨ ਸਵਾਲਾਂ ਦੇ ਉੱਤਰ ਖੋਜਦੇ ਰਹੇ। ਫੇਰ ਵੀ ਉਹਨਾਂ ਨੂੰ ਸਵਾਲਾਂ ਦਾ ਕੋਈ ਜਵਾਬ ਨਾ ਮਿਲਿਆ। ਫਿਰ ਪੰਡਤ ਜੀ ਨੇ ਇਨ ਸਵਾਲਾਂ ਦੇ ਜਵਾਬ ਖੋਜਣ ਵਾਸਤੇ ਗਾਓਂ-ਗਾਓਂ ਤੇ ਸ਼ਹਿਰ-ਸ਼ਹਿਰ ਘੁੰਮਣ ਦਾ ਫੈਸਲਾ ਕੀਤਾ। ਇਸ ਤਰ੍ਹਾਂ 28 ਦਿਨ ਬੀਤ ਗਏ, ਪਰ ਪੰਡਤ ਜੀ ਨੂੰ ਸਵਾਲਾਂ ਦਾ ਕੋਈ ਸੁਰਾਗ ਨਾ ਮਿਲਿਆ। ਥੱਕੇ ਹਾਰੇ ਪੰਡਤ ਜੀ ਉਸ ਰਾਤ ਇੱਕ ਬੁੱਢੀ ਔਰਤ ਦੇ ਘਰ ਰੁਕੇ। ਉਹ ਬੁੱਢੀ ਕੱਲੀ ਰਹਿੰਦੀ ਸੀ, ਉਹਦੇ ਕੋਈ ਔਲਾਦ ਨਹੀਂ ਸੀ। ਰਾਤ ਨੂੰ ਬੁੱਢੀ ਨੇ ਪੰਡਤ ਜੀ ਨੂੰ ਉਦਾਸ ਤੇ ਪਰੇਸ਼ਾਨ ਦੇਖਿਆ ਤੇ ਉਹਨਾਂ ਤੋਂ ਪੁੱਛਣ ਲੱਗੀ, "ਪੰਡਤ ਜੀ, ਤੁਸੀਂ ਇੰਨੇ ਦੁਖੀ ਕਿਉਂ ਹੋ? ਕਿਸੇ ਗੱਲ ਦੀ ਤੁਹਾਨੂੰ ਕੋਈ ਚਿੰਤਾ ਹੈ?" ਪੰਡਤ ਜੀ ਨੇ ਉਸ ਬੁੱਢੀ ਨੂੰ ਆਪਣੀ ਸਾਰੀ ਗੱਲ ਦੱਸਤੀ। ਪੰਡਤ ਜੀ ਦੀ ਗੱਲ ਸੁਣ ਕੇ ਉਹ ਬੁੱਢੀ ਜ਼ੋਰ ਨਾਲ ਹੱਸਣ ਲੱਗ ਪਈ ਤੇ ਕਹਿਣ ਲੱਗੀ, "ਕਮਾਲ ਹੈ ਪੰਡਤ ਜੀ, ਤੁਸੀਂ ਇੰਨੀ ਜਿਹੀ ਗੱਲ ਪਿੱਛੇ ਦੁਖੀ ਹੋਏ ਜਾ ਰਹੇ ਹੋ। ਕੱਲ੍ਹ ਤੁਸੀਂ ਮੇਰੇ ਨਾਲ ਰਾਜਾ ਦੇ ਸਾਹਮਣੇ ਚੱਲੋ, ਮੈਂ ਇਨ ਸਵਾਲਾਂ ਦੇ ਜਵਾਬ ਰਾਜਾ ਨੂੰ ਦੇ ਦਾਂਗੀ।" ਪੰਡਤ ਨੇ ਹੈਰਾਨ ਹੋ ਕੇ ਪੁੱਛਿਆ, "ਸੱਚ? ਕੀ ਤੂੰ ਸੱਚਮੁੱਚ ਸਵਾਲਾਂ ਦੇ ਜਵਾਬ ਦੇ ਦੇਗੀ?" ਬੁੱਢੀ ਕਹਿਣ ਲੱਗੀ, "ਹਾਂ ਹਾਂ ਪੰਡਤ ਜੀ, ਬਿਲਕੁਲ ਸੱਚ। ਮੈਂ ਭਲਾ ਤੁਹਾਡੇ ਤੋਂ ਝੂਠ ਕਿਉਂ ਬੋਲਾਂਗੀ?" ਦੂਜੇ ਦਿਨ ਉਹ ਬੁੱਢੀ ਤੇ ਪੰਡਤ ਜੀ ਦੋਨੋਂ ਚੱਲ ਪਏ। ਰਸਤੇ ਵਿੱਚ ਉਹਨਾਂ ਨੂੰ ਇੱਕ ਵੇਸ਼ਿਆ ਮਿਲੀ। ਬੁੱਢੀ ਨੇ ਉਹਨੂੰ ਵੀ ਆਪਣੇ ਨਾਲ ਲੈ ਲਿਆ। ਅੱਗੇ ਜਾ ਕੇ ਉਹਨਾਂ ਨੂੰ ਇੱਕ ਸਾਧੂ ਮਿਲਿਆ। ਉਹ ਵੀ ਬੁੱਢੀ ਦੇ ਨਾਲ ਚੱਲ ਪਿਆ। ਕੁਝ ਹੋਰ ਅੱਗੇ ਗਏ ਤੇ ਉਹਨਾਂ ਨੂੰ ਇੱਕ ਕੰਜੂਸ ਸੇਠ ਮਿਲ ਗਿਆ। ਉਹਨਾਂ ਨੇ ਸੇਠ ਨੂੰ ਵੀ ਆਪਣੇ ਨਾਲ ਲੈ ਲਿਆ। ਚਲਦੇ ਚਲਦੇ ਉਹਨਾਂ ਨੂੰ ਇੱਕ ਸੇਠ ਹੋਰ ਮਿਲਿਆ, ਜੋ ਬੜਾ ਹੀ ਦਿਆਲੂ ਤੇ ਦਾਨੀ ਸੀਗਾ। ਉਹ ਵੀ ਉਹਨਾਂ ਦੇ ਨਾਲ ਚੱਲ ਪਿਆ। ਦੂਸਰੇ ਦਿਨ ਰਾਜਾ ਦਾ ਦਰਬਾਰ ਲੱਗਿਆ। ਭੀੜ ਇੰਨੀ ਜ਼ਿਆਦਾ ਸੀਗੀ ਕਿ ਲੱਗਦਾ ਸੀ ਕਿ ਸਾਰੀ ਪ੍ਰਜਾ ਦਰਬਾਰ ਵਿੱਚ ਆ ਗਈ ਹੈ। ਸਾਰੇ ਇਹੀ ਸੋਚ ਰਹੇ ਸੀ ਕਿ ਜਾਂ ਤੇ ਅੱਜ ਪੰਡਤ ਬਚ ਜਾਏਗਾ ਜਾਂ ਫਿਰ ਸਾਰੇ ਪਰਿਵਾਰ ਦੇ ਨਾਲ ਉਹਨੂੰ ਸੂਲੀ ਤੇ ਚੜ੍ਹਾ ਦਿੱਤਾ ਜਾਏਗਾ। ਰਾਜਾ ਦਰਬਾਰ ਵਿੱਚ ਆਇਆ। ਸਾਰਿਆਂ ਨੇ ਉਹਦਾ ਸਵਾਗਤ ਕੀਤਾ।
ਰਾਜਾ ਆਪਣੇ ਸਿੰਘਾਸਨ ਤੇ ਬਹਿ ਗਿਆ ਤੇ ਉਹਨੇ ਆਪਣੇ ਵਜ਼ੀਰ ਨੂੰ ਹੁਕਮ ਦਿੱਤਾ ਕਿ ਪੰਡਤ ਜੀ ਨੂੰ ਪੇਸ਼ ਕੀਤਾ ਜਾਏ। ਪੰਡਤ ਜੀ ਦਰਬਾਰ ਵਿੱਚ ਆਏ ਤੇ ਉਹਨਾਂ ਦੇ ਨਾਲ ਉਹ ਬੁੱਢੀ, ਸਾਧੂ, ਵੈਸ਼ਿਆ, ਕੰਜੂਸ ਸੇਠ ਤੇ ਦਿਆਲੂ ਸੇਠ ਵੀ ਸੀਗਾ। ਰਾਜਾ ਨੇ ਪੰਡਤ ਤੋਂ ਪੁੱਛਿਆ, "ਮੇਰੇ ਚਾਰਾਂ ਸਵਾਲਾਂ ਦੇ ਜਵਾਬ ਤੂੰ ਲੈ ਆਇਆ?" ਪੰਡਤ ਨੇ ਹਾਂ ਵਿੱਚ ਸਿਰ ਹਿਲਾਇਆ ਤੇ ਕਹਿਣ ਲੱਗਾ, "ਹਾਂਜੀ ਮਹਾਰਾਜ, ਤੁਹਾਡੇ ਸਾਰੇ ਸਵਾਲਾਂ ਦਾ ਜਵਾਬ ਇਹ ਬੁੱਢੀ ਅੰਮਾ ਦੇਗੀ।" ਰਾਜਾ ਨੇ ਪੁੱਛਿਆ, "ਫਿਰ ਦੱਸੋ ਕਿ ਇਹਦਾ ਕੀ ਮਤਲਬ ਹੈ? ਇੱਥੇ ਹੈ ਪਰ ਉੱਥੇ ਨਹੀਂ ਹੈ।" ਬੁੱਢੀ ਨੇ ਆਪਣੇ ਨਾਲ ਲਿਆਈ ਹੋਈ ਉਸ ਵੇਸ਼ਿਆ ਦੀ ਤਰਫ ਇਸ਼ਾਰਾ ਕੀਤਾ ਤੇ ਕਿਹਾ, "ਮਹਾਰਾਜ, ਇਹਦਾ ਜਵਾਬ ਇਹ ਵੇਸ਼ਿਆ ਵੇ। ਇਹ ਗੰਦੇ ਕੰਮ ਕਰਕੇ ਧਨ ਇਕੱਠਾ ਕਰਦੀ ਹੈ ਤੇ ਉਸ ਧਨ ਦੇ ਨਾਲ ਸਾਰੀ ਸੁੱਖ ਸੁਵਿਧਾਵਾਂ ਭੋਗਦੀ ਹੈ, ਪਰ ਅਗਲੇ ਜਨਮ ਵਿੱਚ ਇਹਨੂੰ ਬੁਰੇ ਕਰਮਾਂ ਦਾ ਫਲ ਮਿਲੇਗਾ। ਇਹਦਾ ਧਨ ਇੱਥੇ ਤੇ ਹੈਗਾ, ਪਰ ਅਗਲੇ ਜਨਮ ਵਿੱਚ ਨਹੀਂ ਹੈ। ਇਸ ਲਈ ਇਹ ਇੱਥੇ ਤੇ ਹੈ, ਪਰ ਉੱਥੇ ਨਹੀਂ ਹੈ।" ਰਾਜਾ ਨੇ ਦੂਸਰਾ ਸਵਾਲ ਕੀਤਾ, "ਇੱਥੇ ਹੈ ਪਰ ਉੱਥੇ ਨਹੀਂ ਹੈ।" ਹੁਣ ਉਸ ਬੁੱਢੀ ਅੰਮਾ ਨੇ ਸਾਧੂ ਨੂੰ ਉਠਾਇਆ ਤੇ ਕਹਿਣ ਲੱਗੀ, "ਹਜ਼ੂਰ, ਇਹਦਾ ਜਵਾਬ ਇਹ ਸਾਧੂ ਹੈ। ਇਸ ਜਨਮ ਵਿੱਚ ਇਹਨੂੰ ਕੋਈ ਸੁੱਖ ਸੁਵਿਧਾ ਨਹੀਂ ਮਿਲੀ। ਇਹ ਤੇ ਬਸ ਪਰਮਾਤਮਾ ਦੀ ਭਗਤੀ ਵਿੱਚ ਲੀਨ ਹੈ। ਧਨ ਦੌਲਤ ਦੇ ਚੱਕਰ ਵਿੱਚ ਇਹ ਨਹੀਂ ਪਿਆ। ਇਹ ਅੱਛੇ ਕਰਮ ਕਰਦਾ ਹੈ। ਇਸ ਲਈ ਇਹਦੇ ਅੱਛੇ ਕਰਮਾਂ ਦਾ ਫਲ ਇਹਨੂੰ ਅਗਲੇ ਜਨਮ ਵਿੱਚ ਮਿਲੇਗਾ। ਸੋ ਇਹ ਉੱਥੇ ਹੈ ਪਰ ਇੱਥੇ ਨਹੀਂ ਹੈ।" ਰਾਜਾ ਨੇ ਤੀਸਰਾ ਸਵਾਲ ਪੁੱਛਿਆ, "ਅੱਛਾ, ਤੇ ਹੁਣ ਇਹ ਦੱਸੋ, ਇੱਥੇ ਵੀ ਨਹੀਂ ਹੈ ਤੇ ਉੱਥੇ ਵੀ ਨਹੀਂ ਹੈ।" ਬੁੱਢੀ ਅੰਮਾ ਨੇ ਕੰਜੂਸ ਸੇਠ ਨੂੰ ਖੜ੍ਹਾ ਕੀਤਾ ਤੇ ਕਹਿਣ ਲੱਗੀ, "ਮਹਾਰਾਜ, ਇਹਦਾ ਉੱਤਰ ਇਹ ਸੇਠ ਵੇ। ਇਹ ਸੇਠ ਨਾ ਤੇ ਖੁਦ ਖਾਂਦਾ ਹੈ, ਨਾ ਹੀ ਦਾਨ ਕਰਦਾ ਹੈ। ਇਹਦੇ ਕੋਲ ਪੈਸਾ ਤੇ ਬਹੁਤ ਹੈ, ਪਰ ਉਹਦਾ ਇਸਤੇਮਾਲ ਨਹੀਂ ਕਰਦਾ। ਬਸ ਪੈਸੇ ਨੂੰ ਬਚਾਣੇ ਤੇ ਉਹਨੂੰ ਵਧਾਣੇ ਦੇ ਤਰੀਕੇ ਸੋਚਦਾ ਰਹਿੰਦਾ ਹੈ। ਇਹਨੂੰ ਬਸ ਇਹੀ ਚਿੰਤਾ ਲੱਗੀ ਰਹਿੰਦੀ ਹੈ। ਇਸ ਧਨ ਦਾ ਪ੍ਰਯੋਗ ਨਾ ਤੇ ਇਹ ਇੱਥੇ ਕਰ ਪਾਇਆ, ਨਾ ਹੀ ਅਗਲੇ ਜਨਮ ਵਿੱਚ ਇਹਨੂੰ ਕੋਈ ਲਾਭ ਹੋਏਗਾ। ਇਸ ਲਈ ਨਾ ਤੇ ਇਹ ਇੱਥੇ ਹੈ ਔਰ ਨਾ ਹੀ ਉੱਥੇ ਹੈ।" ਰਾਜਾ ਨੇ ਆਖਰੀ ਸਵਾਲ ਪੁੱਛਿਆ ਕਿ ਇਹਦਾ ਮਤਲਬ ਦੱਸੋ, ਇੱਥੇ ਵੀ ਹੈ ਤੇ ਉੱਥੇ ਵੀ ਹੈ। ਬੁੜੀਆ ਨੇ ਇਸ ਵਾਰ ਦਿਆਲੂ ਸੇਠ ਨੂੰ ਅੱਗੇ ਕਰਤਾ ਤੇ ਕਹਿਣ ਲੱਗੀ, "ਮਹਾਰਾਜ, ਤੁਹਾਡੇ ਇਸ ਪ੍ਰਸ਼ਨ ਦਾ ਉੱਤਰ ਇਹ ਸੇਠ ਹੈ। ਇਹ ਖੁੱਲ੍ਹੇ ਦਿਲ ਨਾਲ ਖਾਂਦਾ ਹੈ ਤੇ ਖੁੱਲ੍ਹੇ ਦਿਲ ਦੇ ਨਾਲ ਦੀਨ ਦੁਖੀਆਂ ਨੂੰ ਦਾਨ ਵੀ ਕਰਦਾ ਹੈ, ਉਹਨਾਂ ਦੀ ਸੇਵਾ ਕਰਦਾ ਹੈ। ਇਹ ਬੜਾ ਹੀ ਦਿਆਲੂ ਹੈ। ਦਾਨ, ਪੁੰਨ, ਧਰਮ ਸਭ ਕੁਝ ਕਰਦਾ ਹੈ ਤੇ ਇਹਦੇ ਅੱਛੇ ਕਰਮਾਂ ਦਾ ਫਲ ਇਹਨੂੰ ਅਗਲੇ ਜਨਮ ਵਿੱਚ ਵੀ ਮਿਲੇਗਾ। ਇਸ ਲਈ ਇਹ ਇੱਥੇ ਵੀ ਹੈ ਤੇ ਉੱਥੇ ਵੀ ਹੈ।" ਬੁੱਢੀ ਦੀ ਗੱਲਾਂ ਸੁਣ ਕੇ ਰਾਜਾ ਦੀ ਅੱਖਾਂ ਖੁੱਲ੍ਹ ਗਈ। ਉਹਨੇ ਵੀ ਆਪਣੇ ਮਨ ਤੋਂ ਨਿਰਦਈਤਾ ਛੱਡ ਕੇ ਦਿਆਲੂਤਾ ਨੂੰ ਅਪਣਾਉਣ ਦਾ ਫੈਸਲਾ ਕੀਤਾ। ਬਸ ਹੁਣ ਉਹ ਬੜਾ ਹੀ ਦਿਆਲੂ, ਦਾਨ ਪੁੰਨ ਕਰਨ ਵਾਲਾ, ਧਰਮ ਕਰਮ ਕਰਨ ਵਾਲਾ ਤੇ ਦੀਨ ਦੁਖੀਆਂ ਦੀ ਸੇਵਾ ਕਰਨ ਵਾਲਾ ਬਣ ਗਿਆ। ਉਹਦੀ ਸਾਰੀ ਪ੍ਰਜਾ ਸੁਖੀ ਤੇ ਖੁਸ਼ ਹੋ ਗਈ ਸੀ।
ਦੋਸਤੋ, ਅੱਜ ਦੀ ਕਹਾਣੀ ਅਗਰ ਤੁਹਾਨੂੰ ਪਸੰਦ ਆਈ ਹੋਏ ਤੇ ਤੁਸੀਂ ਇਹਨੂੰ ਲਾਈਕ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ। ਮਿਲਦੇ ਹਾਂ ਤੁਹਾਨੂੰ ਕਿਸੇ ਅਗਲੀ ਕਹਾਣੀ 'ਚ, ਤਾਂ ਤੱਕ ਰੱਬ ਰਾਖਾ।